ਗੁਰਾਇਆ ਵਿੱਚ ਪਠਾਨਕੋਟ ਤੋਂ ਲੁਧਿਆਣਾ ਸਾਈਡ ਜਾ ਰਹੇ ਬਜਰੀ ਦੇ ਭਰੇ ਟਿੱਪਰ ਨੇ ਖੜੇ ਗੈਸ ਸਿਲੰਡਰ ਦੇ ਭਰੇ ਕੈਂਟਰ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਨਾਲ ਗੈਸ ਸਿਲੰਡਰ ਦਾ ਕੈਂਟਰ ਪੁਲ ਤੋਂ ਹੇਠਾਂ ਪਲਟ ਗਿਆ ਤੇ ਭਰੇ ਹੋਏ ਗੈਸ ਸਿਲੰਡਰ ਸੜਕ ਤੇ ਖਿੱਲਰ ਗਏ। ਇਸ ਹਾਦਸੇ ਵਿੱਚ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਹਨ। ਸੂਚਨਾ ਮਿਲਣ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਅਤੇ ਗੁਰਾਇਆ ਪੁਲਿਸ ਦੇ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਬੜਾ ਪਿੰਡ ਵਿੱਚ ਪਹੁੰਚਾਇਆ ਹੈ ਤੇ ਅਗਲੇਰੀ ਕਾਰਵਾਈ ਸ਼ੁਰੂ ਹੈ।
ਪਠਾਨਕੋਟ ਤੋਂ ਬਜਰੀ ਲੈ ਕੇ ਆਉਂਦੇ ਸੀ ਤੇ ਲੁਧਿਆਣੇ ਚੱਲੇ।
ਕਿੱਥੋਂ ਆ ਰਹੇ ਸੀ?
ਪਠਾਨਕੋਟ ਤੋਂ।
ਚੱਲੇ ਕਿੱਥੇ ਸੀ?
ਲੁਧਿਆਣੇ।
ਕੀ ਸੀਗਾ ਟਿੱਪਰ 'ਚ?
ਬਜਰੀ ਭਰੀ।
ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਟਿੱਪਰ ਉਹ ਸਿਲੰਡਰ ਵਾਲੀ ਗੱਡੀ ਖੜੀ ਸੀ ਉੱਥੇ।
ਅੱਛਾ ਜੀ।
ਮੈਂ ਮਗਰੋਂ ਆਉਂਦੇ ਸੀ, ਮੇਰੀ ਸਟੀਅਰਿੰਗ ਰਾਡ ਫਰੀ ਹੋਈ ਤੇ ਨਾਲ ਟੱਚ ਹੋ ਗਈ।
ਲੱਗਣ ਤੋਂ ਬਚਾਇਆ?
ਹਾਂਜੀ ਹਾਂਜੀ। ਹੁਸ਼ਿਆਰਪੁਰ ਤੋਂ ਲੁਧਿਆਣਾ।
ਕੀ ਸੀ ਗੱਡੀ ਦੇ ਵਿੱਚ?
ਸਿਲੰਡਰ।
ਐਕਸੀਡੈਂਟ ਕਿੱਦਾਂ ਹੋ ਗਿਆ?
ਖੜੀ ਗੱਡੀ ਉਹ ਟਿੱਪਰ ਲੱਗਿਆ ਯਾਰ।
ਟਿੱਪਰ ਕਿੱਧਰੋਂ ਆ ਰਿਹਾ ਸੀ?
Jalandhar ਨੂੰ।
ਉਹ ਤੁਹਾਡਾ ਬਚਾਇਆ?
ਆਇਆ ਬਾਂਹ ਟੁੱਟੀ ਹੈ।
ਸਾਨੂੰ ਸਵੇਰੇ 6:30 ਵਜੇ ਦੇ ਕਰੀਬ ਕੰਟਰੋਲ ਰੂਮ Jalandhar ਤੋਂ ਫੋਨ ਆਇਆ ਸੀ ਵੀ ਇੱਕ ਜਿਹੜਾ ਕੈਂਟਰ ਆ ਜਿਹਦੇ ਵਿੱਚ ਸਿਲੰਡਰ ਲੱਦੇ ਹੋਏ ਆ ਵੀ ਉਹ ਪਲਟ ਗਿਆ ਆ ਸਾਸਾ ਘਰ ਦੇ ਲਾਗੇ।
ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਇਹ ਹੁਸ਼ਿਆਰਪੁਰ ਤੋਂ ਆ ਰਿਹਾ ਸੀ ਜੀ, Jalandhar ਜਾ ਰਿਹਾ ਸੀ ਤੇ ਜਿਹੜਾ ਟਿੱਪਰ ਸੀਗਾ ਉਹ ਪਿੱਛੋਂ ਹਿੱਟ ਕਰ ਗਿਆ। ਉਹ ਬਜਰੀ ਨਾਲ ਲੋਡ ਸੀਗਾ ਤੇ ਉਹ ਆ ਰਿਹਾ ਸੀ ਪਠਾਨਕੋਟ ਤੋਂ ਤੇ ਉਹ ਵੀ ਲੁਧਿਆਣਾ ਜਾ ਰਿਹਾ ਸੀ ਤੇ ਜਿਹਦੇ ਵਿੱਚ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਆ, ਉਹਨਾਂ ਨੂੰ ਸਿਵਲ ਹਸਪਤਾਲ ਬੜੇ ਪਿੰਡ ਅਸੀਂ ਦਾਖਲ ਕਰਵਾਤਾ।
ਜਾਨ ਮਾਲ ਦਾ?
ਬਾਕੀ ਠੀਕ ਠਾਕ ਆ ਜੀ। ਉਹਨਾਂ ਦੀ ਪਰਿਵਾਰਕ ਮੈਂਬਰ ਜਿਹੜੇ ਆ ਗਏ ਆ ਤੇ SHO additional ਵੀ ਆਪਣੇ ਗਰਾਂ ਵਾਲੇ ਆ ਗਏ ਸੀ ਤੇ ER ਵੀ ਗਰਾਂ ਵਾਲੀ ਇਹ ਵੀ ਮੌਕੇ ਤੇ ਪਹੁੰਚ ਗਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।